ਲਓ ਬਈ ਮਿੱਤਰੋ, ਆਪਣਾ ਉਹੀ ਡੇਲੀ ਦਾ ਰੂਟੀਨ, ਉੱਠ ਕੇ ਆ ਗਏ ਸੀਗੇ ਬਾਹਰ ਤੇ ਆਹ ਨੇ ਆਪਣੇ ਥੱਲੇ ਵਾਲੇ ਖੁੱਡੇ। ਹੁਣ ਚੱਲਦੇ ਆਂ ਪਹਿਲਾਂ ਸਿੱਧਾ ਬੱਚਿਆਂ ਦੇ ਕੋਲੇ, ਜਾ ਕੇ ਕਰਦੇ ਆਂ ਉਹਨਾਂ ਦੀ ਰਿਹਾਇਸ਼ ਚੈੱਕ, ਕਿੰਨੀ ਕੁ ਰਿਹਾਇਸ਼ ਆ। ਕੱਲ੍ਹ ਬਾਈ ਉਹ ਲੇਟ ਦਾਣੇ ਪਾਏ ਸੀ ਥੋੜ੍ਹੇ ਜਿਹੇ, ਛੇ ਵੱਜ ਗਏ ਸੀ ਦਾਣੇ ਪਾਉਂਦਿਆਂ ਨੂੰ ਆਪਾਂ ਨੂੰ, ਕਿਉਂਕਿ ਉਹਨਾਂ ਨੇ ਪਾਣੀ ਪੂਣੀ ਨਹੀਂ ਪੀਤਾ ਸੀ ਟਾਈਮ ਨਾਲ ਤੇ ਸੈੱਟ ਨਹੀਂ ਸੀਗੇ, ਮੈਂ ਦਾਣੇ ਤਾਂ ਪਾਏ ਨਹੀਂ ਸੀ। ਹੁਣ ਚੱਲਦੇ ਹਾਂ ਪਹਿਲਾਂ ਉੱਤੇ ਤੇ ਜਾ ਕੇ ਲੈਂਦੇ ਹਾਂ ਬੱਚਿਆਂ ਦੀ ਜਾਣਕਾਰੀ। ਆਜੋ ਫਿਰ ਚੱਲੀਏ ਸਿੱਧਾ ਉੱਤੇ। ਲਓ ਬਈ ਪਹੁੰਚ ਗਏ ਉੱਤੇ ਤੇ ਸਾਹਮਣੇ ਨੇ ਆਪਣੇ ਖੁੱਡੇ, ਬੈਠੇ ਨੇ ਬੱਚੇ ਥੱਲੇ, ਇੱਕ ਬੈਠਾ ਚੜਿਆ ਕੁੰਡੇ ਦੇ ਉੱਤੇ। ਤੇ ਚੱਲੀਏ ਅੰਦਰ, ਕਰੀਏ ਖੁੱਡੇ 'ਚ ਐਂਟਰੀ ਤੇ ਲਈਏ ਇਹਨਾਂ ਦੀ ਰਿਪੋਰਟ ਕਰਕੇ ਚੈੱਕ ਤੇ ਦਿੰਨੇ ਆ ਛੱਡ। ਖੋਲ੍ਹ ਲਿਆ ਖੁੱਡਾ ਤੇ ਕਰਦੇ ਆ ਅੰਦਰ ਐਂਟਰੀ। ਹਾਂ ਬਈ ਚੋਬਰੋ, ਕੀ ਹਾਲ ਚਾਲ ਨੇ? ਤਿਆਰ ਹੋ ਉੱਡਣ ਵਾਸਤੇ? ਆ ਬੈਠੇ ਨੇ ਬਈ, ਦੇਖੋ, ਕਰ ਲਓ ਪਹਿਲਾਂ ਸਾਰੇ ਭਰਾ ਬੱਚਿਆਂ ਦਾ ਸ਼ੌਂਕ। ਆ ਬੈਠੇ ਨੇ, ਸੈੱਟ ਨੇ ਜਮਾ, ਓਕੇ ਦੀ ਰਿਪੋਰਟ ਆ, ਤੰਦਰੁਸਤ ਨੇਗੇ। ਆ ਥੱਲੇ ਬੈਠੇ ਨੇ ਛੋਟੇ, ਇੱਕ ਬੈਠਾ ਚੜਿਆ ਕੁੰਡੇ ਤੇ ਤੇ ਬਾਕੀ ਇੱਧਰ ਬੈਠੇ ਨੇਗੇ। ਤੇ ਕਰਦੇ ਆ ਸਟਾਰਟ, ਛੱਡਦੇ ਆ ਅੱਜ ਇਹਨਾਂ ਨੂੰ। ਹਾਂ ਬਈ ਚੱਲੀਏ, ਹੋ ਗਏ ਤਿਆਰ ਹੋ? ਆਜੋ ਫਿਰ, ਆਜੋ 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 ਚੱਲੀਏ, ਤਿਆਰ ਹੋਗੇ? ਚਲੋ ਬਈ ਪਹਿਲਾਂ ਡਾਦਾ ਇਹਨਾਂ ਨੂੰ ਮੈਂ ਤੇ ਫਿਰ ਕਰਦਾ ਤੁਹਾਡੇ ਨਾਲ ਗੱਲਬਾਤ। ਕੋ ਬਈ ਛੱਡ ਤੇ ਸਾਰੇ ਬੱਚੇ ਤੇ ਆ ਆਉਂਦੀ ਹੈਗੀ ਆਪਣੀ ਡਾਰ। ਟੋਟਲ ਛੱਡੇ ਨੇ ਅੱਜ ਆਪਾਂ ਪੰਦਰਾਂ ਬੱਚੇ ਤੇ ਆ ਜਾਂਦੀ ਹੈਗੀ ਪੂਰੀ ਡਾਰ ਦੀ ਡਾਰ। ਬੱਚਿਆਂ ਨੂੰ ਡਾਉਣ ਵਾਲਾ ਕੰਮ ਹੋ ਗਿਆ ਪੂਰਾ ਤੇ ਹੁਣ ਚੱਲਦੇ ਆਂ ਥੱਲੇ, ਲੈ ਕੇ ਆਉਣੇ ਆ ਛੋਟੇ ਬੱਚਿਆਂ ਵਾਸਤੇ ਛੋਲੇ ਤੇ ਦੇ ਕੇ ਛੋਲੇ ਇਹਨਾਂ ਨੂੰ ਤੇ ਦੇ ਕੇ ਪਾਣੀ ਬਿਠਾਈਏ ਇਹਨਾਂ ਨੂੰ ਵੀ ਛਤਰੀਆਂ ਤੇ, ਇਹਨਾਂ ਵਾਲਾ ਵੀ ਕਰੀਏ ਕੰਮ ਡਨ ਤੇ ਇਹਨਾਂ ਨੂੰ ਉੱਡਣ ਦੋ ਬੇਫਿਕਰੇ ਹੋ ਕੇ, ਫੇਰ ਕਰਦੇ ਇਹਨਾਂ ਨਾਲ ਗੱਲਬਾਤ। ਤੇ ਆਜੋ ਪਹਿਲਾਂ ਚੱਲੀਏ ਥੱਲੇ। ਉਹ ਬਈ ਬੱਚੇ ਡਾ ਕੇ ਛੋਲੇ ਛੂਲੇ ਧੋ ਕੇ ਕਬੂਤਰਾਂ ਵਾਲੇ ਵੱਡੇ ਕਮਰੇ ਦੀ ਲਾਈਟ ਕਰਕੇ ਆਉਣ, ਉਹਨਾਂ ਨੂੰ ਰੱਖ ਕੇ ਪਾਣੀ। ਪਹਿਲਾਂ ਚੱਲੇ ਆ ਆਪਾਂ ਮੋਰ ਦੇ ਕੋਲੇ, ਉਹਨੇ ਨਵੇਂ ਖੁੱਡੇ ਪਾਏ ਨੇ ਬਈ, ਖੁੱਡਿਆਂ ਦੀ ਕੀਤੀ ਆ ਛੱਤ ਚੇਂਜ, ਮੀਂਹ ਕਰਕੇ ਛੱਤ ਡਿੱਗ ਗਈ ਸੀ। ਪਹਿਲਾਂ ਚੱਲਦੇ ਆ ਆਪਾਂ ਉਹਦੇ ਕੋਲੇ, ਉਹਨੂੰ ਮਿਲ ਕੇ ਆਉਂਦੇ ਹਾਂ। ਦੋ ਤਿੰਨ ਦਿਨਾਂ ਦਾ ਫੋਨ ਕਰੀ ਜਾਂਦੇ ਸੀ, ਆਇਆ ਨਹੀਂ ਆਇਆ ਨਹੀਂ, ਤੇ ਅੱਜ ਮੈਂ ਕਿਹਾ ਚਲੋ ਸਵੇਰੇ ਸਵੇਰੇ ਪਹਿਲਾਂ ਵਿਹਲੇ ਆ, ਪਹਿਲਾਂ ਇਹ ਕੰਮ ਕਰਕੇ ਆਈਏ, ਮੁੜ ਕੇ ਆਪਾਂ ਹੋ ਜਾਂਗੇ ਸਾਰਾ ਦਿਨ ਬਿਜੀ। ਤੇ ਆਜੋ ਚੱਲੀਏ, ਚੱਕ ਲਿਆ ਆਪਾਂ ਮੋਟਰਸਾਈਕਲ, ਕਰ ਲਿਆ ਸਟਾਰਟ ਤੇ ਚੱਲੀਏ ਗੋਗੀ ਦੇ ਕੋਲੇ ਪਹਿਲਾਂ ਉਹਦੇ ਘਰੇ। ਲੋ ਬਈ ਸੱਜਣੋ, ਪਹੁੰਚ ਗਏ ਸੀਗੇ ਗੋਗੀ ਦੇ ਘਰੇ ਤੇ ਚੱਲਦੇ ਆ ਅੰਦਰ, ਦੇਖਦੇ ਆ ਇਹਨੇ ਕਿਹੜੇ ਖੁੱਡੇ ਦੀ ਛੱਤ ਬਦਲੀ ਆ ਤੇ ਨਾਲੇ ਦੇਖਦੇ ਆ ਇਹਦੇ ਕਬੂਤਰ ਕਿਵੇਂ ਨੇ, ਤੰਦਰੁਸਤ ਨੇ, ਕੀ ਆ, ਕੀ ਹਾਲ ਆ, ਕੀ ਨਹੀਂ ਹੈਗਾ, ਨਾਲੇ ਬੱਚੇ ਬੁੱਚੇ ਕਿੰਨੇ ਕਿੰਨੇ। ਚੱਲੀਏ ਅੰਦਰ ਤੇ ਕਰਦੇ ਆ ਐਂਟਰੀ। ਆਜੋ ਬਈ ਦਿਖਾਉਣੇ ਆ ਤੁਹਾਨੂੰ ਗੋਗੀ ਦੇ ਕਬੂਤਰ ਉੱਤੇ ਖੁੱਡੇ ਨੇਗੇ। ਉਹ ਰੇ ਬਈ ਖੁੱਡੇ, ਪਹਿਲਾਂ ਤੁਹਾਨੂੰ ਖੁੱਡੇ ਦਿਖਾ ਦਿੰਦਾ। ਇਹ ਖੁੱਡੇ ਮੀਂਹ ਵੇਲੇ ਵੀਰੇ ਚਿਉਂ ਗਏ ਸੀਗੇ ਕਿਉਂਕਿ ਛੱਤਾਂ ਕਮਜ਼ੋਰ ਸੀਗੀਆਂ, ਹੁਣ ਛੱਤਾਂ ਬਦਲਤੀਆਂ, ਹੁਣ ਕੋਈ ਚੱਕਰ ਨਹੀਂ, ਵਧੀਆ ਛੱਤਾਂ ਟੌਪ ਦੀਆਂ ਪਾਤੀਆਂ, ਜਾ ਕੇ ਉੱਤੇ ਵੀ ਤੁਹਾਨੂੰ ਦਿਖਾਊਂਗਾ। ਤੇ ਬਾਕੀ ਆਹ ਜਾਲ ਜਿਹੜਾ ਆਪਣੇ ਕੋਲੇ ਪਿਆ ਸੀਗਾ ਇਹ ਗੋਗੀ ਦੇ ਹੀ ਸੀਗਾ, ਪਹਿਲਾਂ ਮੈਂ ਲੈ ਕੇ ਗਿਆ ਸੀਗਾ, ਹੁਣ ਮੇਰੇ ਕੋਲੇ ਫ੍ਰੀ ਪਿਆ ਸੀਗਾ, ਮੀਂਹ ਦੇ ਟਾਈਮ ਇਹ ਲੈ ਆਇਆ। ਹੁਣ ਸਾਰੀਆਂ ਜੋੜੀਆਂ ਇਹਦੇ ਵਿੱਚ ਛੱਡੀਆਂ ਹੋਈਆਂ ਨੇ। ਬਾਕੀ ਕਬੂਤਰ ਸਾਰੇ ਇੱਥੇ ਵੀ ਵਧੀਆ ਨੇ।
ਆਹ ਵੀ ਕਬੂਤਰ ਦੇਖ ਲਓ ਬਾਈ ਤੁਸੀਂ, ਸਾਰੇ ਕਬੂਤਰ ਟੌਪ ਔਨ ਟੌਪ ਨੇਗੇ। ਤੇ ਇਹਨਾਂ ਦੇ ਬੱਚੇ ਵੀ ਆਪਣੇ ਪਿੰਡ ਹੀ ਉੱਥੇ ਰਾਪਰ ਹੀ ਉਡਾਉਂਦੇ ਹੁੰਦੇ ਆਪਾਂ, ਕਿਉਂਕਿ ਗੋਗੀ ਆਪਣੇ ਨਾਲ ਹੀ ਉਡਾਉਂਦਾ ਹੁੰਦਾ, ਇਕੱਠੇ ਅਸੀਂ ਕਬੂਤਰ ਉਡਾਉਂਦੇ ਆ। ਤੇ ਜਿੰਨੇ ਵੀ ਬੱਚੇ ਹੋਣਗੇ ਇੱਥੋਂ, ਕਿਉਂਕਿ ਯਾਰ ਬੱਚੇ ਮੀਂਹ ਪੈਣ ਕਾਰਨ ਖੁੱਡੇ ਚੋਂ ਗਏ ਸੀਗੇ, ਬੱਚੇ ਛੋਟੇ ਸੀ, ਕੁਛ ਤਾਂ ਮਰ ਗਏ, ਕੁਛ ਆਂਡੇ ਉਂਡੇ ਰੱਖੇ ਹੋਏ ਸੀਗੇ, ਤਾਂ ਕਰਕੇ ਸਾਰੇ ਆਂਡੇ ਉਂਡੇ ਖਰਾਬ ਹੋ ਗਏ। ਗੋਗੀ ਉੱਧਰ ਪਾਣੀ 'ਚ ਉਲਝਿਆ ਹੋਇਆ ਸੀ ਥੋੜ੍ਹਾ, ਤੇ ਵੀਰੇ ਉਹ ਵੀ ਜ਼ਰੂਰੀ ਸੀ। ਬਾਕੀ ਯਾਰ ਇਕੱਲਾ ਬੰਦਾ ਗਾ, ਖੇਤੀਬਾੜੀ ਕਰਦਾ ਗਾ, ਤਾਂ ਕਰਕੇ ਥੋੜ੍ਹੀ ਜਿਹੀ ਸੰਭਾਲ ਹੋ ਗਈ ਸੀਗੀ ਇਸ ਵਾਰ। ਬਾਕੀ ਹੁਣ ਖੁੱਡੇ ਪਾਤੇ, ਕੋਈ ਗੱਲ ਨਹੀਂ, ਹਜੇ ਸੀਜ਼ਨ ਬਹੁਤ ਪਿਆ ਗਾ, ਬੱਚੇ ਨਿਕਲੇ ਆਉਣਗੇ। ਵੀਹ ਪੱਚੀ ਬੱਚੇ ਵੀ ਇੱਥੇ ਨਿਕਲੇ ਆਏ ਤਾਂ ਬਹੁਤ ਨੇਗੇ, ਆਪਾਂ ਨੂੰ ਵੀਹ ਬੱਚੇ ਮੁੱਕਦੇ ਨਹੀਂ ਜੇ ਇੱਥੇ ਨਿਕਲੇ, ਆਪਾਂ ਗਜਾਉਣੇ ਗਜਾਉਣੇ ਨੇ ਬਸ। ਇਹ ਪਿੰਡ ਵੱਡਾ ਗਾ ਤੇ ਆਪਾਂ ਚੱਲਦੇ ਹਾਂ ਉੱਤੇ ਤੇ ਦਿਖਾਉਣੇ ਆ ਤੁਹਾਨੂੰ ਜਾ ਕੇ ਉੱਤੇ ਖੁੱਡਿਆਂ ਦਾ ਸੈਟਅਪ। ਆਜੋ ਚੱਲੀਏ। ਉਹ ਬਈ ਆ ਗਏ ਸੀਗੇ ਉੱਤੇ, ਆਹ ਨੇਗੇ ਗੋਗੀ ਦੇ ਖੁੱਡੇ। ਬਾਕੀ ਯਾਰ ਪਲਾਸਟਰ ਪਲੂਸਟਰ ਕਰਨ ਵਾਲਾ, ਕੋਈ ਗੱਲ ਨਹੀਂ, ਅੱਗੇ ਗੋਗੀ ਨੇ ਘਰ ਪਾਉਣਾ ਗਾ, ਕੋਠੀ ਪਾਉਣੀ ਆ, ਤਾਂ ਕਰਕੇ ਇਹ ਪੁਰਾਣੀ ਖੁੱਡੇ ਨੇ। ਪਹਿਲਾਂ ਵਾਲੇ ਟਾਈਮ ਖੁੱਡੇ ਐਵੇਂ ਹੀ ਹੁੰਦੇ ਸੀ ਸਾਰੇ ਭਰਾਵਾਂ ਦੇ, ਸਾਡੇ ਖੁੱਡੇ ਵੀ ਕਿਸੇ ਦਿਨ ਵੀਰੇ ਐਵੇਂ ਹੀ ਰਹੇ ਨੇਗੇ। ਤੇ ਬਾਕੀ ਹੁਣ ਇਹਨੇ ਕੋਠੀ ਪਾਉਣੀ ਹੈਗੀ ਪਰਲੀ ਸਾਈਡ, ਉਹਦੇ ਕਾਰਨ ਇਹ ਖੁੱਡਿਆਂ ਦਾ ਪੰਗਾ ਲਈ ਨਹੀਂ ਆਂਦਾ। ਮੈਂ ਇਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਇੱਥੇ ਟਾਈਮ ਪਾਸ ਕਰ ਲੈਂਦੇ ਆ, ਬਾਕੀ ਇਹਨੇ ਜਦੋਂ ਘਰ ਪਾਉਣਾ ਫਿਰ ਵਧੀਆ ਖੁੱਡੇ ਪਾਵਾਂਗੇ ਸ਼ੌਂਕ ਦੇ ਨਾਲ। ਹਜੇ ਟੈਂਪਰੇਰੀ ਖੁੱਡੇ ਪਾਏ ਹੋਏ ਨੇ, ਦੋ ਖੁੱਡੇ ਨੇ, ਇੱਕ ਪਰਲੀ ਸਾਈਡ ਆ ਤੇ ਇੱਕ ਉਰਲੀ ਸਾਈਡ ਆ। ਇੱਥੇ ਵੀ ਦੋ ਤਿੰਨ ਜੋੜੀਆਂ ਛੱਡੀਆਂ ਹੋਈਆਂ ਨੇ, ਪਰ ਖੁੱਡਿਆਂ ਦੇ ਵਿੱਚ ਥੋੜ੍ਹਾ ਜਿਹਾ ਹਨੇਰਾ ਵੀਰੇ, ਕਲੀਅਰ ਆਉਣੀ ਨਹੀਂ ਵੀਡੀਓ, ਤੁਸੀਂ ਬਾਹਰੋਂ ਹੀ ਸ਼ੌਂਕ ਕਰ ਲਓ। ਬਾਕੀ ਤੁਹਾਨੂੰ ਗੋਗੀ ਦੇ ਪਿੰਡ ਦਾ ਸ਼ੌਂਕ ਕਰਵਾਉਣਾ ਮੈਂ। ਆਹ ਪਿੰਡ ਆ ਬਾਈ, ਸਰਨਾਲ ਪਿੰਡ ਆ ਗਿਆ ਦਾ। ਮੇਰੇ ਪਿੰਡ ਤੋਂ ਬਾਈ ਐਂ ਲਾ ਲਓ ਵੀ ਦੋ ਪਿੰਡ, ਇੱਕ ਹੀ ਪਿੰਡ ਵਿੱਚ ਹੈਗਾ ਸੁਗਲਮਪੁਰ, ਅਗਲਾ ਪਿੰਡ ਮੇਰਾ ਹੈਗਾ, ਇੱਕ ਸੁਗਲਮਪੁਰ ਆ। ਆਹ ਇੱਕ ਛਾਤਰੀ ਲੱਗੀ ਹੋਈ ਆ ਕਬੂਤਰਬਾਜ਼ ਦੀ ਇੱਧਰ ਪੀਲੀ ਝਾਲਰ, ਤੇ ਇੱਧਰ ਲੱਗੀ ਹੋਈ ਹੈ ਇੱਕ ਛਾਤਰੀ, ਤੁਹਾਨੂੰ ਦਿਖਾਉਣਾ ਮੈਂ। ਇੱਕ ਆਹ ਲੱਗ ਰਹੀ ਹੈ ਬਾਈ ਕੋਠੀ ਦੇ ਨਾਲ। ਇੱਥੇ ਵੀ ਚਾਰ ਪੰਜ ਮੁੰਡਿਆਂ ਨੇ ਕਬੂਤਰ ਰੱਖੇ ਹੋਏ ਨੇ। ਟਾਵਰ ਆਹ ਪਿੰਡ 'ਚ ਵੀ ਦੋ ਤਿੰਨ ਨੇ ਬਾਈ, ਇੱਕ ਤਾਂ ਟਾਵਰ ਆ ਰਿਹਾ, ਇੱਕ ਗੋਗੀ ਦੇ ਘਰ ਦੇ ਉੱਤੇ ਹੀ ਆ ਟਾਵਰ ਆ, ਬਾਹਰਲੀ ਸਾਈਡ ਆ, ਇਹਦੇ ਘਰ ਦੇ ਬਾਹਰਲੀ ਸਾਈਡ ਆ ਰੋਡ ਦੇ ਉੱਤੇ। ਇੱਕ ਆ ਰਿਹਾ ਟਾਵਰ ਤੇ ਇੱਕ ਇੱਧਰਲੀ ਸਾਈਡ ਟਾਵਰ ਆ, ਤੁਹਾਨੂੰ ਮੈਂ ਦਿਖਾਉਣਾਗਾ। ਇੱਕ ਉਹ ਰਿਹਾ ਬਈ ਟਾਵਰ। ਆਹ ਪਿੰਡ ਦੇ ਵਿੱਚ ਵੀ ਤਿੰਨ ਟਾਵਰ ਨੇਗੇ। ਤੇ ਬਾਕੀ ਇੱਥੇ ਵੀ ਕਬੂਤਰ ਕਈ ਵਾਰੀ ਆ ਜਾਂਦੇ ਨੇ। ਬਾਕੀ ਆਪਣਾ ਕਬੂਤਰ ਇੱਧਰ ਬਹੁਤ ਘੱਟ ਆਉਂਦੇ ਨੇ, ਆਪਣੇ ਕਬੂਤਰਾਂ ਦੇ ਇੱਧਰ ਚੱਕਰ ਨਹੀਂ ਬਣਦਾ, ਇੱਧਰ ਤਾਂ ਬਹੁਤ ਘੱਟ ਆਉਂਦੇ ਨੇ। ਬਾਕੀ ਤੁਹਾਨੂੰ ਮੈਂ ਪਿੰਡ ਦਿਖਾਉਣਾ ਕਿ ਇੱਧਰੋਂ ਜਾ ਕੇ ਕਰਿਓ ਤੁਸੀਂ ਪਿੰਡ ਦਾ ਸ਼ੌਂਕ। ਆਹ ਦੇਖੋ ਬਹੁਤ ਵੱਡਾ ਪਿੰਡ ਆ, ਆਪਾਂ ਨੀਵੀਂ ਜਗ੍ਹਾ ਤੇ ਖੜੇ ਆ, ਉੱਚੀ ਜਗ੍ਹਾ ਤੇ ਖੜ ਕੇ ਫਿਰ ਪਿੰਡ ਦੇਖਦਾ ਮਤਲਬ। ਆਹ ਦੇਖੋ ਪਾਣੀ ਵਾਲੀ ਟੈਂਕੀ ਵੀ ਹੈਗੀ ਆ, ਗੁਰੂ ਘਰ ਵੀ ਗੁੰਮਟ ਵਾਲਾ, ਇੱਕ ਟਾਵਰ ਇੱਧਰ ਆਗਾ। ਤੇ ਬਾਕੀ ਬਹੁਤ ਵਧੀਆ ਪਿੰਡ ਆਗਾ। ਪਿੰਡ ਦੀ ਵੋਟ ਇਹਦੀ ਪੰਦਰਾਂ ਸੌ ਹੋਣੀ ਤੇ ਵਧੀਆ ਪਿੰਡ ਆ ਯਾਰ, ਗੋਲ ਪਿੰਡ ਆ, ਕਬੂਤਰਾਂ ਦਾ ਵਧੀਆ ਸਰਕਲ ਬਣਦਾ ਹੈਗਾ। ਤੇ ਬਾਕੀ ਆਹ ਜਾਲ ਥੱਲੇ ਪਿਆ ਗਾ, ਹੁਣ ਖੁੱਡੇ ਸੁੱਕ ਜਾਂਦੋ ਚੰਗੀ ਤਰ੍ਹਾਂ, ਫਿਰ ਉੱਤੇ ਲਿਆ ਕੇ ਜੋੜੀਆਂ ਇਹ ਲਾ ਲਾ ਕੇ ਉੱਤੇ ਛੱਡ ਦੂਗਾ। ਤੇ ਹੁਣ ਗੋਗੀ ਨੇ ਘਰ ਪਾਉਣਾ ਗਾ ਬਾਈ ਉਧਰਲੀ ਸਾਈਡ, ਉਹ ਸਾਰਾ ਬਾਗਲ ਇਹਦੇ ਹੀ ਆਗਾ, ਉੱਥੇ ਇਹਨੇ ਕੋਠੀ ਪਾਉਣੀ ਹੈਗੀ। ਤੇ ਬਾਕੀ ਫੇਰ ਪਾਵਾਂਗੇ ਖੁੱਡੇ ਨਵੇਂ ਇੱਥੇ ਟੌਪ ਔਨ ਟੌਪ। ਨਾਲੇ ਆਪਾਂ ਵਧੀਆ ਜੋੜੀਆਂ ਦੇ ਜਿਹੜੀਆਂ ਦੇ ਆਪਾਂ ਨੂੰ ਥੋੜਾ ਡਰ ਰਹਿੰਦਾ ਵੀ ਬੱਚੇ ਭੱਜ ਜਾਂਦੇ ਨੇ, ਉਹ ਖੁੱਡੇ ਪਾ ਕੇ ਆਪਾਂ ਇੱਥੇ ਗਜਾਇਆ ਕਰਾਂਗੇ ਆਹ ਪਿੰਡ।
ਤੇ ਬਾਕੀ ਚੱਲਦੇ ਆ ਹੁਣ ਆਪਾਂ ਘਰੇ, ਆਪਣੇ ਕਬੂਤਰ ਉੱਡੀ ਜਾਂਦੇ ਨੇ, ਨਾਲੇ ਬੱਚਿਆਂ ਨੂੰ ਜਾ ਕੇ ਦਿੰਦੇ ਆ ਛੋਲੇ। ਤੇ ਆਜੋ ਫਿਰ ਚੱਲੀਏ ਘਰੇ। ਆਪਾਂ ਆ ਗਏ ਸੀਗੇ ਹੈਪੀ ਦੇ ਘਰੇ। ਇੱਕ ਮੁੰਡਾ ਇੱਥੋਂ ਦਾ ਹੈਪੀ ਆਪਣਾ ਯਾਰ ਦੋਸਤ ਆ, ਉਹਨੇ ਵੀ ਕਬੂਤਰ ਰੱਖੇ ਹੋਏ ਨੇ। ਕਿਸੇ ਦਿਨ ਸਪੈਸ਼ਲ ਆਵਾਂਗੇ ਉਹਦਾ ਬਲੌਗ ਬਣਾਉਣਾ, ਤੇ ਅੱਜ ਤੁਹਾਨੂੰ ਟੈਂਪਰੇਰੀ ਵੈਸੇ ਦਿਖਾ ਦੇਣਾ ਗਾ। ਇੱਧਰ ਉਹਨੇ ਡੋਲੀ ਰੱਖੀ ਹੋਈ ਆ ਥੱਲੇ, ਤੇ ਆਪਾਂ ਚੱਲਦੇ ਆ ਉੱਤੇ, ਉਹਦੇ ਖੁੱਡਿਆਂ ਦਾ ਸ਼ੌਂਕ ਕਰਵਾਉਣਾ। ਆਜੋ ਚੱਲੀਏ ਫਿਰ ਉੱਤੇ। ਸੀਗੇ ਉੱਤੇ ਇੱਕ ਹੈਪੀ ਦਾ ਖੁੱਡਾ ਪਿਆ ਗਿਆ ਇੱਧਰ ਲੱਕੜ ਵਾਲਾ। ਇਹਨੇ ਸਪੈਸ਼ਲ ਜੋੜੀਆਂ ਜਿਹੜੀਆਂ ਦੋ ਚਾਰ ਆ ਜਿਨ੍ਹਾਂ ਦੀ ਜਮਾਂ ਮਿਸ ਨਾ ਪੈਂਦੀ ਹੋਵੇ, ਉਹ ਇਹਨੇ ਇੱਧਰ ਰੱਖਿਆ ਹੋਇਆ ਹੈਗਾ। ਬਾਕੀ ਇੱਧਰ ਧੁੱਪੇ ਕਬੂਤਰ ਪਾਇਆ ਹੋਇਆ ਜਾਲ ਦੇ ਵਿੱਚ, ਦੋ ਬੱਚੇ ਉਹ ਛਾਤਰੀ ਦੇ ਉੱਤੇ ਬਿਠਾ ਰੱਖੇ ਨੇ। ਇੱਧਰ ਨੇ ਇਹਦੇ ਖੁੱਡੇ, ਤੇ ਬਾਕੀ ਤੁਹਾਨੂੰ ਅੱਗੋਂ ਜਾ ਕੇ ਫਰੰਟ ਤੋਂ ਸ਼ੌਂਕ ਕਰਵਾਉਣਾ ਇਹਦੇ ਖੁੱਡਿਆਂ ਦਾ ਮੈਂ। ਆਹ ਨੇਗੇ ਹੈਪੀ ਦੇ ਬਾਈ ਖੁੱਡੇ, ਇਹਨੇ ਹੁਣ ਨਵੇਂ ਪਾਏ ਨੇਗੇ, ਹਜੇ ਥੋੜੇ ਦਿਨ ਹੀ ਹੋਏ ਨੇ ਖੁੱਡੇ ਪਾਇਆਂ ਨੂੰ, ਪਲਾਸਟਰ ਪਲੂਸਟਰ ਕਰਨ ਵਾਲੇ ਨੇਗੇ। ਬਾਕੀ ਕੰਮ ਚੱਲੀ ਜਾਂਦਾ ਹੈਗਾ ਹਜੇ, ਅੱਗੇ ਇਹ ਪਲਾਸਟਰ ਪਲੂਸਟਰ ਕਰੂਗਾ। ਤੇ ਇੱਕ ਦਿਨ ਸਪੈਸ਼ਲ ਆਵਾਂਗੇ ਹੈਪੀ ਦੇ ਕੋਲੇ, ਬਣਾ ਕੇ ਲੈ ਕੇ ਆਵਾਂਗੇ ਇਹਦੇ ਕਬੂਤਰਾਂ ਦਾ ਬਲੌਗ। ਨਾਲੇ ਅੱਜ ਹੈਪੀ ਘਰੇ ਹੈ ਨਹੀਂਗਾ, ਤੇ ਆਪਾਂ ਕਿਸੇ ਦਿਨ ਫੇਰ ਆਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਇਹਦੇ ਕਬੂਤਰ। ਇੱਥੋਂ ਤੁਸੀਂ ਪਿੰਡ ਦੇਖ ਸਕਦੇ ਹੋ, ਹੁਣ ਪਿੰਡ ਦੇ ਵਿਚਾਲੇ ਆਂਗੇ ਆਪਾਂ। ਇੱਧਰ ਵੀ ਦੇਖ ਲਓ ਪਿੰਡ, ਇੱਧਰ ਵੀ ਪਿੰਡ ਹੈਗਾ ਤੇ ਇੱਧਰ ਵੀ ਬਹੁਤ ਵੱਡਾ ਪਿੰਡ ਆ ਵੀਰੇ। ਇਹ ਵੀ ਪੰਦਰਾਂ ਸੌ ਵੋਟ ਹੈਗੀ ਆ ਪਿੰਡ ਦੀ। ਬਾਜੀ ਹੁੰਦੀ ਆ, ਬਾਜੀ ਟਾਈਮ ਆਪਾਂ ਆਹੀ ਕੋਠੇ ਦੇ ਉੱਤੇ ਖੜੇ ਹੁੰਦੇ ਆਂਗੇ। ਮੋਸਟਲੀ ਆਹ ਕੋਠੀ ਆ ਜਿੱਥੇ ਆਪਾਂ ਖੜੇ ਹੁੰਦੇ ਆਂਗੇ। ਤੇ ਬਾਕੀ ਚੱਲਦੇ ਆ ਹੁਣ ਘਰੇ, ਤੇ ਆਜੋ ਫਿਰ ਚੱਲ ਪਏ ਆਪਾਂ ਘਰ ਨੂੰ, ਤੇ ਜਾ ਕੇ ਦਿੰਨੇ ਆ ਆਪਣੇ ਛੋਟੇ ਬੱਚਿਆਂ ਨੂੰ ਛੋਲੇ। ਛੋਲੇ ਮੈਂ ਧੋ ਕੇ ਰੱਖਿਆ ਹੋਇਆ ਸੀਗਾ, ਤੇ ਜਾ ਕੇ ਦਿੰਨੇ ਆ ਉਹਨਾਂ ਨੂੰ ਛੋਲੇ, ਤੇ ਪਹੁੰਚਦੇ ਆ ਘਰੇ। ਆਜੋ ਫਿਰ ਚੱਲੀਏ। ਉਹ ਬਾਈ ਪਹੁੰਚ ਗਏ ਸੀਗੇ ਘਰੇ, ਤੇ ਡਾਰ ਫਿਰਦੀ ਆ ਸਾਰੀ ਆਪਣੀ ਉੱਡੀ ਆ ਜਾਂਦੀ ਹੈਗੀ ਡਾਰ। ਤੇ ਚੱਲਦੇ ਆ ਅੰਦਰ ਤੇ ਜਾ ਕੇ ਦਿੰਨੇ ਆ ਬੱਚਿਆਂ ਨੂੰ ਛੋਲੇ। ਆਜੋ ਫਿਰ। ਪਹਿਲਾਂ ਚੱਕ ਲਿਆ ਆਪਾਂ ਇਹ ਚਾਰ ਬੱਚੇ ਤੇ ਲੈ ਕੇ ਚੱਲਦੇ ਆ ਇਹਨਾਂ ਨੂੰ ਅੰਦਰ। ਪਹਿਲਾਂ ਦਿੰਨੇ ਇਹਨਾਂ ਨੂੰ, ਤੇ ਛਾਤਰੀਆਂ ਇੱਧਰ ਨੈੱਟ ਦੇ ਵਿੱਚ ਆਪਣੀਆਂ ਲੱਗੀਆਂ ਹੋਈਆਂ ਨੇ। ਬਿਠਾ ਕੇ ਇਹਨਾਂ ਨੂੰ ਮੰਜੇ ਤੇ ਇਹਨਾਂ ਨੂੰ ਦਿੱਤਾ ਰੱਖ, ਤੇ ਹੁਣ ਕੱਲੇ ਕੱਲੇ ਨੂੰ ਕਰਕੇ ਦਈਏ ਛੋਲੇ ਤੇ ਬਿਠਾਉਣੇ ਫਿਰ ਦੇ ਕੇ ਪਾਣੀ ਇਹਨਾਂ ਨੂੰ ਛਾਤਰੀਆਂ ਤੇ। ਲਓ ਬਈ, ਦੇ ਕੇ ਬੱਚਿਆਂ ਨੂੰ ਫੀਡ ਤੇ ਪਾਣੀ ਦੇ ਕੇ ਬਿਠਾਤੇ ਸੀਗੇ ਛਾਤਰੀਆਂ ਦੇ ਉੱਤੇ ਧੁੱਪ ਦੇ ਵਿੱਚ। ਹੁਣ ਇਹ ਬੈਠੇ ਰਹਿਣਗੇ ਦੋ ਢਾਈ ਘੰਟੇ ਇੱਥੇ ਛਾਤਰੀਆਂ ਦੇ ਉੱਤੇ। ਇੱਕ ਛਾਤਰੀ ਇੱਧਰ ਲਾਈ ਹੋਈ ਆ, ਇਹਨਾਂ ਦੀ ਮਰਜ਼ੀ ਜਿਵੇਂ ਮਰਜ਼ੀ ਬੈਠਣ, ਉੱਡ ਉੱਡ ਕੇ ਉਡਾਰੀਆਂ ਮਾਰ ਮਾਰ ਕੇ ਬੈਠੀ ਜਾਣਗੇ। ਟਾਈਮ ਹੋ ਰਿਹਾ ਸੀਗਾ ਇੱਕ ਵਜੇ ਦਾ, ਤੇ ਅੱਜ ਆਪਣੇ ਮੋਸਟਲੀ ਲਗਭਗ ਬੱਚੇ ਬਹਿ ਗਏ ਬਾਈ, ਕਿਉਂਕਿ ਰਾਤ ਆਪਾਂ ਦਾਣੇ ਬਹੁਤ ਜ਼ਿਆਦਾ ਲੇਟ ਪਾਏ ਸੀਗੇ, ਕਿਉਂਕਿ ਇਹ ਛੇ ਵਜੇ ਦੇ ਟਾਈਮ ਤੇ ਤਾਂ ਘੱਟੋ ਘੱਟ ਉੱਤਰ ਕੇ ਆਏ ਸੀਗੇ, ਫਿਰ ਦਾਣੇ ਖਾਂਦੇ ਪੀਂਦੇ ਲੇਟ ਹੋ ਗਏ। ਤੇ ਅੱਜ ਸਵੇਰੇ ਜਦੋਂ ਆਪਾਂ ਡਾਏ ਨੇ, ਰਿਹਾਇਸ਼ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਸੀ। ਮੈਂ ਸਵੇਰੀ ਛਾਤਰੀਆਂ ਲਾਤੀਆਂ ਸੀ, ਪਰ ਫਿਰ ਵੀ ਇੱਕ ਵਜੇ ਦਾ ਟਾਈਮ ਕਰਿਆ, ਇਹ ਬਹੁਤ ਵਧੀਆ। ਹਜੇ ਵੀ ਦੋ ਤਿੰਨ ਬੱਚੇ ਫਿਰਦੇ ਨੇਗੇ ਉੱਡੇ। ਉਹ ਜਾਂਦਾ ਗਾ, ਤੁਹਾਨੂੰ ਦਿਖਿਆ ਹੋਣਾ ਹੁਣ ਛਾਤਰੀਆਂ ਦੇ ਕੋਲ ਦੀ ਇੱਕ ਬੱਚਾ ਤਾਂ ਲੰਘ ਕੇ ਗਿਆ, ਦੋ ਤਿੰਨ ਬੱਚੇ ਫਿਰਦੇ ਨੇ ਉੱਤੇ।
ਤੇ ਬਾਕੀ ਆਪਾਂ ਇਹਨਾਂ ਨਾਲ ਜ਼ਬਰਦਸਤੀ ਨਹੀਂ ਕੀਤੀ, ਕਿਉਂਕਿ ਜਦੋਂ ਕਬੂਤਰ ਰਹਿਸ਼ਾ ਹੁੰਦਾ ਨਾ ਬਾਈ, ਉਹਦੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਉਹਨੂੰ ਬਿਠਾ ਲੈਣਾ ਚਾਹੀਦਾ ਗਾ। ਜੇ ਉਹ ਜ਼ੋਰ ਜ਼ੋਰ ਲਾ ਕੇ ਆਉਂਦਾ, ਬੱਚੇ ਸੁੱਕ ਜਾਂਦੇ ਨੇ, ਫਿਰ ਉਹ ਲੋਟ ਨਹੀਂ ਆਉਂਦੇ ਵੀਰੇ, ਸੋਕੇ ਦੇ ਵਿੱਚ ਵੀ ਆ ਜਾਂਦੇ ਨੇ, ਹੋਰ ਵਾਇਰਸ ਵੀ ਉਹਨਾਂ ਦੇ ਵਿੱਚ ਆ ਜਾਂਦਾ। ਜ਼ਿਆਦਾ ਜ਼ੋਰ ਨਹੀਂ ਲਵਾਉਣਾ ਚਾਹੀਦਾ ਰਿਹਾਇਸ਼ੀ ਕਬੂਤਰ ਦਾ। ਜੇ ਕਬੂਤਰਾਂ ਦੇ ਅੰਦਰ ਤੁਹਾਨੂੰ ਜ਼ਿਆਦਾ ਰਿਹਾਇਸ਼ ਲੱਗੇ ਵੀ ਹਾਂ ਸਾਡੇ ਕਬੂਤਰ ਜ਼ਿਆਦਾ ਰਿਹਾਇਸ਼ੇ ਨੇਗੇ, ਅੱਜ ਇਹ ਸਾਫ਼ ਹੈ ਨਹੀਂਗੇ, ਜੇ ਮਾੜੇ ਮੋਟੇ ਦਾਣੇ ਹੁੰਦੇ ਨੇ ਤਾਂ ਕੋਈ ਚੱਕਰ ਬਾਤ ਵਾਲੀ ਗੱਲ ਨਹੀਂ ਹੁੰਦੀ, ਉਡਾ ਦੇ, ਪਰ ਜੇ ਜ਼ਿਆਦਾ ਰਿਹਾਇਸ਼ ਹੋਵੇ ਤਾਂ ਫਿਰ ਵੀਰੇ ਬਿਠਾ ਲੈਣੇ ਚਾਹੀਦੇ ਨੇਗੇ। ਤੇ ਮੈਂ ਅੱਜ ਜਲਦੀ ਬੱਚੇ ਬਿਠਾ ਲਏ ਸੀਗੇ। ਜੇ ਇਹਨਾਂ ਨਾਲ ਮੈਂ ਧੱਕਾ ਕਰਦਾ ਤਾਂ ਬਾਈ ਇਹ ਸ਼ਾਮ ਤੱਕ ਵੀ ਉੱਡੀ ਜਾਂਦੇ, ਪਰ ਆਪਾਂ ਉਹ ਚੀਜ਼ ਨਹੀਂ ਕਰਨੀ। ਮੈਂ ਛਾਤਰੀਆਂ ਲਾਤੀਆਂ ਸੀ ਦੋ ਤਿੰਨ ਤੇ ਇਹ ਆ ਕੇ ਬਹਿ ਗਏ ਆਪਦਾ ਆਰਾਮ ਨਾਲ। ਇਹਨਾਂ ਨੂੰ ਹੁਣ ਕਰਨ ਦੋ ਰੈਸਟ, ਧੁੱਪੀ ਬੈਠੇ ਰਹਿਣਗੇ, ਨਾਲੇ ਸਰੀਰ ਖੁੱਲ੍ਹ ਜੂਗਾ ਥੋੜ੍ਹਾ ਬਹੁਤ ਇਹਨਾਂ ਦਾ। ਤੇ ਆਪਾਂ ਚੱਲਦੇ ਆਂਗੇ ਥੱਲੇ, ਆਜੋ ਫਿਰ ਚੱਲੀਏ। ਬਈ ਸਾਰੇ ਕੰਮ ਹੀ ਲੇਟ ਹੋਈ ਜਾਂਦੇ ਨੇ, ਦੋ ਵੱਜ ਗਏ, ਹਜੇ ਮੈਂ ਥੱਲੇ ਵਾਲੇ ਬੱਚਿਆਂ ਨੂੰ ਫੀਡ ਨਹੀਂ ਕਰਵਾਈ। ਹੁਣ ਜਾਂਦਾ ਉਹਨਾਂ ਦੇ ਕੋਲੇ, ਉਹਨਾਂ ਨੂੰ ਫੀਡ ਕਰਵਾਉਣਾ। ਨਾਲੇ ਇੱਧਰ ਚੱਕ ਲਈ ਆਪਾਂ ਆਪਣੀ ਡੈਰੀ ਤੇ ਆਹ ਚੱਕ ਲਈਆਂ ਠੱਲਾਂ ਬਈ। ਇਹ ਤਿੰਨ ਚਾਰ ਬੱਚਿਆਂ ਨੇ ਆਪਣਿਆਂ ਦੇ ਠੱਲਾਂ ਪਾਉਣ ਵਾਲੀਆਂ ਹੋ ਰਹੀਆਂ ਨੇ, ਨਾਲੇ ਤਾਂ ਉਹਨਾਂ ਦੇ ਠੱਲਾਂ ਪਾ ਦਿੰਦੇ ਆ, ਨਾਲੇ ਕਰਵਾ ਦਿੰਦੇ ਆ ਬੱਚਿਆਂ ਨੂੰ ਫੀਡ। ਛੋਲੇ ਇਹਦੇ ਵਿੱਚ ਥੋੜੇ ਜਿਹੇ ਰਹਿ ਗਏ ਬਸ, ਅੱਜ ਆਪਾਂ ਨਵੇਂ ਛੋਲੇ ਭਿਉਂ ਦਾਂਗੇ ਹੋਰ। ਤੇ ਆਪਾਂ ਚੱਲਦੇ ਹਾਂ ਹੁਣ ਕਮਰੇ ਦੇ ਵਿੱਚ, ਨਾਲ ਤਾਂ ਬੱਚਿਆਂ ਨੂੰ ਕਰਵਾ ਦਈਏ ਫੀਡ ਤੇ ਨਾਲੇ ਪਾ ਦਈਏ ਆਪਾਂ ਨਵੇਂ ਆਪਣੇ ਜਿਹੜੇ ਬੱਚੇ ਹੋ ਰਹੇ ਨੇ ਚਾਰ, ਉਹਨਾਂ ਦੇ ਠੱਲਾਂ। ਆਜੋ ਫਿਰ ਚੱਲੀਏ, ਇਹ ਵੀ ਨਿਬੇੜ ਦਈਏ ਕੰਮ।
ਲੋ ਵੀ ਬੱਚੇ ਬੁੱਚੇ ਤਾਰੇ ਸੀ ਆਪਾਂ, ਸਾਰਾ ਕੰਮ ਹੋ ਗਿਆ ਸੀ ਕੰਪਲੀਟ, ਬੱਚਿਆਂ ਨੂੰ ਵੀ ਦਾਣੇ ਰੱਖੇ ਆਏ ਸੀਗੇ। ਤੇ ਬਾਕੀ ਹੁਣ ਵੱਡੇ ਕਬੂਤਰਾਂ ਨੂੰ ਅੱਜ ਸੈਕਿੰਡ ਵਾਰ ਦਾਣੇ ਰੱਖਤੇ ਬਈ। ਸਵੇਰੇ ਮੈਂ ਇਹਨਾਂ ਨੂੰ ਦਸ ਵਜੇ ਫੀਡ ਰੱਖੀ ਸੀਗੀ ਦਾਣੇ, ਇਹਨਾਂ ਦੀਆਂ ਟਰੇਆਂ ਸਾਫ਼ ਪਈਆਂ ਸੀ, ਪਿੱਲੀ ਇੱਟ ਵੀ ਖਾ ਰੱਖੀ ਸੀ, ਉਹਨੂੰ ਮੈਂ ਦੁਬਾਰ ਤੋਂ ਰੱਖ ਤੇ। ਬੱਚਿਆਂ ਵਾਲੇ ਕਬੂਤਰ ਨੇਗੇ ਤੇ ਇਹ ਖਾ ਲੈਣਗੇ ਆਪਦਾ ਦਾਣਾ ਪਾਣੀ। ਇਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਸਾਰੇ ਭਰਾ ਜਾ ਕੇ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ।